ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੀਰ ਭਾਈਆਂ ਨੂੰ। ਅੱਜ ਜੱਗੇ ਦੇ ਨਾਨਕੇ ਹੈਗਾ ਨਗਰ ਕੀਰਤਨ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਬਾਈ ਹਰੇਕ ਸਾਲ ਕੱਢਦੇ, 5 ਤਰੀਕ ਅੱਜ। ਸਭ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਬਾਕੀ ਹੋਰ ਕੁਝ ਦਿਖਾਉਂਦੇ ਅੱਗੇ ਜਾ ਕੇ, ਨਗਰ ਕੀਰਤਨ ਪ੍ਰਬੰਧ ਹੋ ਗਿਆ ਬਾਈ।
ਜੀ ਬਾਈ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਲੋ ਜੀ ਬਾਈ, ਨਗਰ ਕੀਰਤਨ ਨਿਕਲ ਰਿਹਾ ਪਿੰਡ ਬਾੜੇ ਤੋਂ। ਬਾਕੀ 5 ਜਨਵਰੀ ਆ ਜੀ, ਹਰੇਕ ਸਾਲ ਇਹੀ ਦਿਨ ਹੁੰਦਾ ਪੱਕਾ ਜੀ। ਤੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਕੇ ਨਗਰ ਕੀਰਤਨ ਸਟਾਰਟ ਹੋ ਗਿਆ ਜੀ। ਤਕਰੀਬਨ ਟਾਈਮ ਹੋ ਗਿਆ 10:30 ਹੋ ਗਏ ਤੇ ਇੱਥੇ ਰਵਾਨਾ ਹੋਣ ਲੱਗਿਆ ਬਾਈ। ਦਿਨ ਵਧੀਆ ਲੱਗ ਗਿਆ ਅੱਜ, ਧੁੱਪ ਚੜ੍ਹ ਗਈ, ਵਧੀਆ ਹੋ ਗਿਆ। ਬਾਕੀ ਤੁਹਾਨੂੰ ਕਰਾਉਂਦੇ ਜੀ ਦਰਸ਼ਨ ਨਗਰ ਕੀਰਤਨ ਦੇ ਸਾਰੇ ਬਾਈ ਸੇਵਾ। ਤੇ ਉਹਦਾ ਦਿਖਾ ਦੇ ਸਾਰਾ।
Bluetooth mode. Bluetooth mode.
Shri Waheguru ji. ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਨਾਨਕ ਹੋਸੀ ਭੀ ਸੱਚ।
ਬਾਈ ਦੋ ਪਿੰਡ ਆ ਗਏ ਪਥਰੇੜੀ ਤੇ। ਹਾਂਜੀ ਬਾਬਾ ਜੀ।
ਓਏ ਖਾਲਸਾ ਫਤਿਹ ਬਾਬਾ ਜੀ।
ਬਾਈ ਸ਼ਰਧਾ ਬਹੁਤ ਆ, ਗਾਜਰ ਪਾਕ ਦਾ ਲੰਗਰ ਬਾਈ, ਕਿਆ ਕਹਿੰਦੇ ਹੈਪੀਆਂ, ਹੈਪੀਆਂ ਦੇ ਕੋਈ ਠੰਡਿਆਂ ਦੇ ਬਾਈ।
ਸ਼ਰਧਾ ਬਹੁਤ ਆ। ਲੰਗਰ ਦਾ ਬਹੁਤ ਹੈ।
ਪਰ ਹੁਣ ਇਹ
ਬਾਕੀ ਦੇਖੀ ਆ ਬਾਈ ਸੰਗਤ ਪਿੱਛੇ ਤੱਕ ਦਿਖਾ।
ਵਧੀਆ ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਸੇਵਾ ਚੱਲ ਰਹੀ ਹੈ ਜੀ।
ਹਾਂ, ਸੇਵਾ ਹੋਰੀ ਰੱਖ ਆਪਣੀ। ਦੋਏ ਬੰਦੇ ਲੇਟ ਹੋ ਗਏ ਮਾੜੇ ਜੇ। ਬੂਟ ਬਾਟ ਗਿਆ, ਬੂਟ ਬਾਟ ਕਰਤੇ ਫਿੱਟ ਆਪਣੇ ਬੂਟ। ਬਾ ਠੀਕ ਆ,
ਕੰਮ ਕਾਰ ਹੈਗਾ ਤਾਂ ਸਾਰਾ ਕੰਮ ਕਾਰ ਨਿਬੇੜ ਕੇ ਤਾਂ ਆਏ ਆ।
ਬਾ ਠੀਕ ਆ। ਬਾਈ ਇਹਨੇ ਮੈਸਾਂ ਲੱਤੀ। ਹਾਂ, ਬਿੱਲੂ ਵਾਲੀ ਨੇ ਦੋਹਾਂ ਦੋਹਾਂ ਨੇ 10-10 ਮੈਸਾਂ ਰੱਖੀਆਂ ਬਾਈ, ਆਪਣਾ ਕਾਰੋਬਾਰ ਸ਼ੁਰੂ ਕਰਿਆ।
ਲੋ ਜੀ ਬਾਈ, ਦੁਲਚੀ ਮਾਜਰੇ ਪਹੁੰਚ ਗਏ। ਭਾਣਜੇ ਉਹਨਾਂ ਨੇ, ਆਪਣੇ ਭਾਜੀ ਉਹਨਾਂ ਨੇ ਲੰਗਰ ਲਾਇਆ ਦੁਲਚੀ ਮਾਜਰੇ। ਤੇ ਇਹਦੇ ਬਾਅਦ ਪਿੰਡ ਜਾਣਾ ਸਾਲਾਂਪੁਰ ਤੇ ਬੜੀਆਂ ਝੱਲੀਆਂ ਨਾ, ਫਿਰ ਸਾਲਾਂਪੁਰ ਤੇ ਬਾਰਸੰਡਾ ਤੇ ਬੜੀਆਂ ਝੱਲੀਆਂ। ਬਾਕੀ ਸੰਗਤ ਪੂਰੀ ਹੋ ਗਈ ਹੈ ਨਾ, ਬਹੁਤ ਲੰਬਾ ਹੋ ਗਿਆ ਹੈ।
ਜਿਹੜੇ ਅਗਲੇ ਪਿੰਡਾਂ ਦੇ ਉਹ ਤੇ ਟਰੈਕਟਰ ਆ ਗਏ ਨਾ, ਟਰਾਲੀਆਂ ਆ ਗਏ, ਉਹ ਬਹੁਤ ਸੰਗਤ ਆਈ। ਪਾਲਕੀ ਸਾਹਿਬ ਆ ਗਈ।
ਸਾਨੂੰ ਫੇਰ ਵੀ ਮਿਲੇਗੀ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਸਾਨੂੰ ਫੇਰ ਵੀ ਮਿਲੇ ਲੱਖ ਵਾਰੀ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਐਸਾ ਸਮਾਂ ਜੀ ਫੇਰ ਵੀ ਮਿਲੇ, ਐਸਾ ਸਮਾਂ ਜੀ ਫੇਰ ਵੀ ਮਿਲੇ।
ਬਾਬਾ ਜੀ ਸੇਵਾ ਪਰ ਲੱਗੇ ਹੋਏ।
ਠੰਡਾ ਮੌਸਮ ਆ ਅੱਜ।
ਹੁਣ ਤਾਂ ਬਾਬਾ ਜੀ ਸੰਗਤ ਜੁੜਦੀ ਹੈ ਨਾ ਕਾਫੀ।
ਹਾਂਜੀ ਬਾਈ, ਜੁੜ ਗਈ, ਦੋ ਦਿਨ ਹੌਲੀ ਹੌਲੀ ਫਰਕ ਪੈਂਦਾ।
ਠੀਕ ਹੈ, ਠੀਕ।
ਹੌਲੀ ਹੌਲੀ, ਪਰ ਹਰੇਕ ਸਾਲ ਪਤਾ ਵਧੂਗੀ ਸੰਗਤ।
ਸਾਨੂੰ ਫੇਰ ਵੀ ਮਿਲੇ ਜੀ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ, ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ। ਸਾਨੂੰ ਫੇਰ ਵੀ ਮਿਲੇ ਲੱਖ ਵਾਰੀ, ਐਸਾ ਸਮਾਂ ਫੇਰ ਵੀ ਮਿਲੇ ਸਾਨੂੰ ਫੇਰ।
ਸਾਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਕਾਹਨੂੰ ਚਾੜ੍ਹਦਾ। ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਕਾਹਨੂੰ ਚਾੜ੍ਹਦਾ।
ਝੂਠੇ ਰੰਗ ਕਾਹਨੂੰ ਚਾੜ੍ਹਦਾ। ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਲੈ, ਝੂਠੇ ਰੰਗ ਕਾਹਨੂੰ ਚਾੜ੍ਹਦਾ।
ਮੈਂ ਜਿੰਨਾ ਤੂੰ ਲੰਗਰ ਤਿਆਰ ਕਰਨਾ, ਧੋਣੇ ਨਹੀਂ ਭਾਂਡੇ।
ਲਓ ਜੀ, ਕਿਹੜੇ ਪਿੰਡ ਪਹੁੰਚ ਗਏ ਜੀ ਜੱਪੀ ਵੀਰੇ?
ਆਪਾਂ ਵੀਰੇ ਆ ਗਏ ਜੀ ਪੰਦੇ ਮਾਹਲਾ।
ਪੰਦੇ ਮਾਹਲਾ, ਇਹਦੇ ਬਾਅਦ ਕਿੰਨੇ ਪਿੰਡ?
ਇਹਦੇ ਬਾਅਦ ਆਪਣੇ ਕੋਲ ਰਹਿ ਗਏ ਭਰਾਵਾ ਦੋ ਪਿੰਡ ਜੀ, ਇੱਕ ਗੋਬਿੰਦਪੁਰਾ।
ਪਹਿਲਾਂ ਪਿੱਛੇ ਕਿਹੜਾ ਪਿੰਡ ਕੱਢ ਕੇ?
ਪਹਿਲਾਂ ਆਪਾਂ ਆਏ ਰਹੀ ਮਾਜਰੇ ਤੋਂ।
ਪਹਿਲਾਂ ਆਪਾਂ ਸ਼ੁਰੂ ਕੀਤਾ ਸੀਗਾ ਆਪਣੇ ਗੁਰਦੁਆਰਾ ਸਾਹਿਬ ਤੋਂ, ਬਾੜੇ ਤੋਂ, ਫਿਰ ਆਪਾਂ ਛੋਟੀ ਪਥਰੇੜੀ, ਫਿਰ ਬੜੀ ਪਥਰੇੜੀ, ਉਸ ਤੋਂ ਬਾਅਦ ਸਾਲਾਂਪੁਰ ਚੌਂਕ, ਸਾਲਾਂਪੁਰ ਪਿੰਡ ਤੇ ਬਾਲ ਸੰਢਾ, ਝੱਲੀਆਂ, ਝੱਲੀਆਂ ਕਲਾਂ ਹੋ ਗਈ ਤੇ ਉਸ ਤੋਂ ਬਾਅਦ ਰਹੀ ਮਾਜਰਾ, ਬੰਦੇ ਮਾਲਾ ਖੁਰਦ, ਬੰਦੇ ਮਾਲਾ ਕਲਾਂ, ਉਸ ਤੋਂ ਬਾਅਦ ਗੋਬਿੰਦਪੁਰਾ ਤੇ ਸਲੌਰਾ, ਉਸ ਤੋਂ ਬਾਅਦ ਫਿਰ ਆਪਣੇ ਗੁਰਦੁਆਰਾ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ ਜੀ।
ਗੁਰਦੁਆਰਾ ਟਿੱਬੀ ਸਾਹਿਬ ਬਾੜਾ ਪਿੰਡ।
ਤੇ ਬਹੁਤ ਮਾਲਕ ਦੀ ਕਿਰਪਾ ਨਾਲ ਵਧੀਆ ਟਾਈਮ ਨਾਲ ਕੰਮ ਨਿਬੜ ਜਾਣਾ।
ਹਾਂਜੀ।
ਲੋਕਾਂ ਨੇ ਬਹੁਤ ਸ਼ਰਧਾ ਦੇ ਨਾਲ, ਸਾਰੇ ਪਿੰਡਾਂ ਨੇ ਜੀ ਬਹੁਤ ਸਹਿਯੋਗ ਦਿੱਤਾ, ਬਹੁਤ ਸੇਵਾ ਕਰੀ।
ਬਹੁਤ ਸਹਿਯੋਗ ਦਿੱਤਾ।
ਸਾਰੇ ਪਿੰਡਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਦਾ, ਜਿੰਨੀ ਸੰਗਤ ਆਪਣੇ ਪਹੁੰਚੀ ਉਹਦਾ ਵੀ ਧੰਨਵਾਦ, ਜਿਹੜੇ ਪਿੰਡਾਂ ਨੇ ਆਪਣੇ ਸੇਵਾ ਕਰੀ ਉਹਨਾਂ ਦਾ ਵੀ ਧੰਨਵਾਦ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Satnamwaheguru satnamwaheguru.
Time ਕੁਝ ਨਹੀਂ ਹੋਇਆ ਯਾਰ, ਵਧੀਆ ਟਾਈਮ ਨਾਲ ਸਮਾਪਤੀ ਹੋਇਆ, ਵਧੀਆ ਟਾਈਮ ਨਾਲ ਸਮਾਪਤੀ।
ਭਾਈ ਦਰਸ਼ਨ ਕੀਤੇ ਆਓ। ਹੁਣ ਆਪਾਂ ਸੋਹਿਲਾ ਸਾਹਿਬ ਸ਼ੁਰੂ ਕਰਨੀ ਹੈ, ਸਾਰੇ ਪੜਿਓ। ਵੈਦ ਜੁਗ ਜੁਗ ਰੱਖਦਾ ਆਇਆ ਆਪਣੇ ਭਗਤਾਂ ਦੀ।
ਬੋਲੇ ਸੋਹਣਿਆ।
ਕਿਰਪਾ ਕਰਨ ਜਦੋਂ ਪਤਾ ਲੱਗਿਆ ਸੀ ਕਿ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੈ, ਖੁਸ਼ੀਆਂ ਦਿੱਤੀਆਂ ਤੇ ਮਹਾਰਾਜ ਨੇ ਬਚਨ ਕੀਤੇ, ਜਿਹੜੀਆਂ ਜਿਹੜੀਆਂ ਸੰਗਤਾਂ ਨੇ ਭਾਈ ਯੋਗਦਾਨ ਪਾਇਆ, ਸਾਰਿਆਂ ਦੀ ਸੇਵਾ ਗੁਰੂ ਨਾਨਕ ਸਾਹਿਬ ਪ੍ਰਵਾਨ ਕਰਨ। ਆਓ, ਧਾਰਨਾ ਪੜ੍ਹ ਕੇ ਨਾਲ ਹੀ ਸ਼ਲੋਕ ਪੜ੍ਹਾਂਗੇ। ਕਰਿਓ ਕਿਰਪਾ ਸਾਰੇ ਸਾਧ ਸੰਗਤ ਜੀ। ਪ੍ਰਗਟ ਹੋਇਆ ਜੀ ਮਰਦ ਅਗੰਮ। ਪ੍ਰਗਟ ਹੋਇਆ ਜੀ ਬਾਜਾਂ ਵਾਲਾ, ਕਲਗੀਆਂ ਵਾਲਾ ਹੋਇਆ ਜੀ। ਲੱਖ ਲੱਖ ਖੁਸ਼ੀਆਂ ਹੋਈਆਂ ਸਾਹਿਬ ਤੇਰੇ ਆਉਣ ਦੀਆਂ, ਲੱਖ ਲੱਖ ਮਿਲਣਾ ਵਧਾਈਆਂ ਸਾਹਿਬ ਤੇਰੇ ਆਉਣ ਦੀਆਂ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਾਵੇ ਨਿਹਾਲ ਹੋ ਜਾਵੇ, ਬਾਬਾ ਜੁਝਾਰ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਦੇਗ ਦੇ ਧਨੀ, ਬਚਨ ਦੇ ਬਲੀ, ਮਾਨਵਤਾ ਦੇ ਪੁਜਾਰੀ, ਦਸਮ ਗ੍ਰੰਥ ਦੇ ਲਿਖਾਰੀ, ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।